ਕਾਜ਼ੀ Noor Mohammed ਨੇ ਇੱਕ ਪੁਸਤਕ ਲਿਖੀ ਸੀ ਜੰਗੇਨਾਮਾ, ਜਿਹੜੀ ਕਿ 18ਵੀਂ ਸਦੀ ਵਿੱਚ ਲਿਖੀ ਗਈ ਸੀ। ਉਹਦੇ ਵਿੱਚ ਉਹਨੇ ਸਿੱਖਾਂ ਲਈ ਇੰਨੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕੀਤੀ ਹੈ, ਇੰਨੇ ਗਲਤ ਸ਼ਬਦ ਵਰਤੇ ਹਨ। ਉਸਨੇ ਸਿੱਖਾਂ ਨੂੰ ਕੁੱਤਾ, ਕਾਲੇ ਮੂੰਹ ਵਾਲੇ, ਲਾਹਨਤੀ ਇੱਥੋਂ ਤੱਕ ਕਿਹਾ ਹੈ। ਪਰ ਉਸੇ ਹੀ ਕਿਤਾਬ ਦੇ ਅੰਤਲੇ ਪੰਨਿਆਂ ਵਿੱਚ ਉਸਨੇ ਸਿੱਖਾਂ ਦੀ ਇੰਨੀ ਤਾਰੀਫ ਕੀਤੀ ਹੈ, ਉਹਨਾਂ ਦੇ ਗੁਣਾਂ ਦਾ ਇੰਨਾ ਬਖਾਨ ਕੀਤਾ ਕਿ ਪੜ੍ਹ ਕੇ ਯਕੀਨ ਹੀ ਨਹੀਂ ਹੁੰਦਾ ਕਿ ਇਹ ਲਿਖਤ ਉਸੇ ਕਾਜ਼ੀ Noor Mohammed ਦੀ ਹੈ। ਸੋ ਅੱਜ ਆਪਾਂ ਇਸ ਵੀਡੀਓ ਵਿੱਚ ਕਾਜ਼ੀ Noor Mohammed ਦੇ ਪੰਜਾਬ ਆਉਣ ਤੇ ਇਸ ਪੁਸਤਕ ਲਿਖਣ ਪਿੱਛੇ ਕੀ ਕਾਰਨ ਸੀ, ਉਸ ਤੇ ਵਿਚਾਰ ਕਰਦੇ ਹਾਂ।
ਮੌਲਾਨਾ ਇਕਬਾਲ ਨੇ ਕੁਝ ਇਸ ਤਰ੍ਹਾਂ ਲਿਖਿਆ ਕਿ ਖਾਲਸਾ ਪੰਥ ਨੇ 250-300 ਸਾਲ ਦੇ ਅੰਤਰਾਲ ਵਿੱਚ ਅਜਿਹੀ ਜੀਵਨ ਪੱਧਤੀ ਨੂੰ ਅਪਣਾਇਆ, ਜਿਹਦੀ ਕਿਤੇ ਕੋਈ ਹੋਰ ਉਦਾਹਰਨ ਹੀ ਨਹੀਂ ਮਿਲਦੀ। ਆਪਣੀ ਪ੍ਰਸ਼ੰਸਾ, ਆਪਣੀ ਤਾਰੀਫ ਤਾਂ ਸਾਰੇ ਆਪ ਹੀ ਕਰ ਲੈਂਦੇ ਹਨ, ਪਰ ਜਦੋਂ ਕੋਈ ਵਿਰੋਧੀ ਤੁਹਾਡੀ ਤਾਰੀਫ ਕਰੇ ਤਾਂ ਉਸ ਗੱਲ ਨੂੰ ਤਾਂ ਮੰਨਣਾ ਬਣਦਾ ਹੈ ਨਾ। ਉਸ ਗੱਲ ਨੂੰ ਆਪਾਂ ਮੰਨਦੇ ਹਾਂ ਕਿ ਇਹ ਬਿਲਕੁਲ ਸੱਚ ਹੈ।
ਅਹਿਮਦ ਸ਼ਾਹ ਅਬਦਾਲੀ ਨੇ ਭਾਰਤ 'ਤੇ ਬਹੁਤ ਹਮਲੇ ਕੀਤੇ, ਪਰ ਹਰ ਵਾਰ ਉਸ ਦਾ ਸਾਹਮਣਾ ਸਿੱਖਾਂ ਨਾਲ ਹੋ ਜਾਂਦਾ, ਕਿਉਂਕਿ ਅਫਗਾਨਿਸਤਾਨ ਤੋਂ ਜਦੋਂ ਉਹ ਭਾਰਤ ਵਿੱਚ ਪ੍ਰਵੇਸ਼ ਕਰਦਾ ਤਾਂ ਉਹਨੂੰ ਪੰਜਾਬ ਵਿੱਚੋਂ ਹੀ ਲੰਘਣਾ ਪੈਂਦਾ ਸੀ। ਜਦੋਂ ਵੀ ਉਹ ਲੁੱਟਾਂ ਖੋਹਾਂ ਕਰਕੇ ਮੁੜਦਾ, ਕੁੜੀਆਂ ਨੂੰ ਬੰਦੀ ਬਣਾ ਕੇ ਨਾਲ ਲਿਜਾਣ ਲਈ ਲੈ ਕੇ ਆਉਂਦਾ, ਤਾਂ ਸਿੱਖ ਉਸ ਦੀ ਕੈਦ ਵਿੱਚੋਂ ਲੜਕੀਆਂ ਨੂੰ ਛੁਡਾ ਲੈਂਦੇ ਤੇ ਉਹਨਾਂ ਨੂੰ ਆਪਣੇ ਘਰੋਂ ਘਰੀਂ ਭੇਜ ਦਿੰਦੇ ਅਤੇ ਲੁੱਟ ਦਾ ਸਾਰਾ ਸਮਾਨ ਜਿਹੜਾ ਉਹ ਤੋਂ ਲੁੱਟ ਕੇ ਗਰੀਬਾਂ ਵਿੱਚ ਵੰਡ ਦਿੱਤੇ। ਹੁਣ ਉਹ ਸਿੱਖਾਂ ਨਾਲ ਬਹੁਤ ਖਾਰ ਖਾਣ ਲੱਗ ਗਿਆ ਸੀ। ਇੱਕ ਵਾਰ ਉਹਨੇ ਖਾਸ ਨਿਸ਼ਚਾ ਕੀਤਾ ਕਿ ਇਸ ਵਾਰ ਉਹ ਸਿੱਖਾਂ ਦੇ ਸਰਵਨਾਸ਼ ਲਈ ਹੀ ਭਾਰਤ ਆਵੇਗਾ। ਇਹ।